ਆਹ ਜੋ ਚੌਵੀ ਦੀ ਇਲੈਕਸ਼ਨ ਦੇ ਵਿੱਚ ਸਾਡੇ ਨਾਲ ਹੋਇਆ, ਉਹਨੇ ਤਾਂ ਬਿਲਕੁਲ ਹੀ ਸਾਡਾ ਕੰਧ ਤੇ ਲਿਖਤਾ ਵੀ ਤੁਸੀਂ ਕਦੇ ਅੱਗੇ ਆ ਹੀ ਨਹੀਂ ਸਕਦੇ। ਉਹ ਕਹਿਣ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਅਸੀਂ ਉਹ ਵੀ ਛੱਡ ਦਾਂਗੇ। ਉਹ ਕਹਿਣਗੇ ਜੋ ਜੋ ਸਾਨੂੰ ਹੁਕਮਨਾਮਾ ਜਾਰੀ ਕਰ ਦੇਣਗੇ, ਅਸੀਂ ਉਹਨੂੰ ਮੰਨਾਂਗੇ, ਸਿਰ ਮੱਥੇ ਤੇ ਮੰਨਾਂਗੇ।
ਜ਼ਿਆਦਾ ਧੜਾ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਲੱਗ ਰਿਹਾ ਕਿਤੇ ਨਾ ਕਿਤੇ।
ਆਲਮੋਸਟ ਦੇਖੀਏ ਪੰਜਾਹ ਸੱਠ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਵੱਡੇ ਬਾਦਲ ਸਾਹਿਬ ਵੀ ਮੁੱਖ ਮੰਤਰੀ ਵੀ ਰਹੇ, ਪ੍ਰਧਾਨ ਵੀ ਰਹੇ, ਉਹ ਤੋਂ ਬਾਅਦ ਸਰਦਾਰ ਸੁਖਬੀਰ ਸਿੰਘ ਬਾਦਲ ਬਣੇ ਨੂੰ ਕਾਫੀ ਚਿਰ ਹੋ ਗਿਆ। ਪਰ ਜਦੋਂ ਅੱਠ ਦੇ ਸਾਲ ਸੁਖਬੀਰ ਸਿੰਘ ਬਾਦਲ ਬਣੇ ਨੇ, ਹਰ ਇਲੈਕਸ਼ਨ 'ਚ ਅਸੀਂ ਘਟ ਰਹੇ ਹਾਂ, ਹਰ ਇਲੈਕਸ਼ਨ 'ਚ ਹੀ ਘਟ ਰਹੇ ਹਾਂ।
ਸ਼੍ਰੋਮਣੀ ਅਕਾਲੀ ਦਲ ਇਹ ਗੱਲਾਂ ਅੰਦਰ ਬੰਦ ਕਮਰੇ 'ਚ ਨਹੀਂ ਸੀ ਕਰ ਸਕਦਾ, ਜੋ ਕਿ ਅੱਜ ਲੋਕਾਂ ਦੇ ਘਰ ਘਰ ਗਈਆਂ ਗੱਲਾਂ।
ਔਰ ਜੋ ਅਸੀਂ ਕੰਮ ਕੀਤੇ, ਉਹ ਕੰਮ ਸਾਨੂੰ ਬਹੁਤ ਪਿੱਛੇ ਲੈ ਗਏ, ਬਹੁਤ ਪਿੱਛੇ ਲੈ ਗਏ। ਲੋਕ ਉਹ ਇੱਕ ਮਿੰਟ ਵੀ ਸਾਨੂੰ ਸੁਣਨ ਨੂੰ ਤਿਆਰ ਨਹੀਂ।
ਪ੍ਰਕਾਸ਼ ਸਿੰਘ ਬਾਦਲ ਹੁੰਦੇ ਫਿਰ ਅੱਜ ਇਹ ਦਿਨ ਦੇਖਣੇ ਪੈਣੇ ਸੀ ਅਕਾਲੀ ਦਲ ਨੂੰ ਜਾਂ ਨਹੀਂ?
ਵੱਡੇ ਬਾਦਲ ਸਾਹਿਬ ਨੂੰ ਬਣਾਉਂਦੇ ਨੇ, ਉਹ ਸ਼ਾਇਦ ਪਾਰਟੀ ਨੂੰ ਵੀ ਵਧੀਆ ਤਰੀਕੇ ਨਾਲ ਚਲਾ ਲੈਂਦੇ, ਹੋਰ ਇੱਥੇ ਤੱਕ ਨੌਬਤ ਵੀ ਨਾ ਆਉਂਦੀ। ਪਰ ਉਹ ਕਹਿਣ ਲੱਗੇ ਵੀ ਨਹੀਂ ਤੇ ਨਹੀਂ ਤਾਂ ਨਹੀਂ ਨੇ ਸਾਨੂੰ ਅੱਜ ਇੱਥੇ ਲਿਆ ਕੇ ਵਰਤਾ।
ਰੱਖੜਾ ਸਾਹਿਬ ਦਾ ਤਾਂ ਪਿਆਰ ਕਹਿੰਦੇ ਬਹੁਤ ਜ਼ਿਆਦਾ ਸੀ ਬਾਦਲ ਪਰਿਵਾਰ ਦੇ ਨਾਲ, ਵੱਖਰਾ ਵੱਖ ਕਿਉਂ ਹੋਣਾ ਪੈ ਗਿਆ? ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ ਦੇ ਨਾਲ ਗੱਲਬਾਤ ਕਰਾਂਗੇ। ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਦੋ ਧੜੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬਣ ਚੁੱਕੇ ਨੇ। ਇੱਕ ਧੜਾ ਕੱਲ੍ਹ ਨੂੰ ਹਰਿਮੰਦਰ ਸਾਹਿਬ ਤੇ ਜਾ ਰਿਹਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨਾਲ ਮੀਟਿੰਗ ਕਰੂਗਾ। ਕੀ ਮੀਟਿੰਗ ਕਰਨ ਜਾ ਰਹੇ ਨੇ, ਗੱਲਬਾਤ ਕਰਾਂਗੇ। ਰੱਖੜਾ ਸਾਹਿਬ, ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ ਜਾ ਰਹੇ ਹੋ।
ਦੇਖੋ, ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਅੱਜ ਤਕਰੀਬਨ ਜੇ ਦੇਖੀਏ ਆਲਮੋਸਟ ਨੌ ਸਾਲ ਹੀ ਹੋ ਗਏ ਇਹ ਘਟਨਾਵਾਂ ਵਾਪਰੀਆਂ ਨੂੰ। ਇਹ ਘਟਨਾਵਾਂ ਬਹੁਤ ਮਾੜੀ ਗੱਲ ਹੋਈ ਹੈ, ਬਹੁਤ ਜਿੰਨਾ ਨਿੰਦੀਏ ਉਨੀ ਉਹ ਹੈ। ਜਿੱਦੇ ਦੀ ਇਹ ਘਟਨਾ ਵਾਪਰੀਆਂ ਨੇ, ਸ਼੍ਰੋਮਣੀ ਅਕਾਲੀ ਦਲ ਥੱਲੇ ਥੱਲੇ ਜਾ ਰਿਹਾ। ਹਰ ਇਲੈਕਸ਼ਨ ਦੇ ਵਿੱਚ ਅਸੀਂ ਥੱਲੇ ਆਏ ਹਾਂ ਤੇ ਅਸੀਂ ਦੋ ਤਿੰਨ ਵਾਰ ਕੋਸ਼ਿਸ਼ ਵੀ ਕੀਤੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ, ਵਿਧਾਨ ਮੁਤਾਬਕ ਜਾਣਾ ਚਾਹੀਦਾ। ਪ੍ਰਧਾਨ ਸਾਹਿਬ ਵੀ ਜਾ ਕੇ ਆਏ ਨੇ ਉੱਥੇ, ਪਰ ਉਹ ਵਿਧਾਨ ਮੁਤਾਬਕ ਨਹੀਂ ਗਏ। ਅਸੀਂ ਉਦੋਂ ਵੀ ਕਿਹਾ ਸੀ ਕਿ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਕੋਲ ਬੇਨਤੀ ਕਰਕੇ ਉਹਨਾਂ ਨੂੰ ਬੇਨਤੀ ਕਰੀਏ ਵੀ ਉਹ ਸਾਨੂੰ ਸਜ਼ਾ ਲਾਉਣ। ਚਲੋ ਉਹ ਕਹਿੰਦੇ ਵੀ ਨਹੀਂ, ਆਪਾਂ ਕਿਹੜਾ ਕੀਤੀ ਹੈ, ਆਪਾਂ ਕਿਹੜਾ ਕਰਾਈ ਹੈ। ਉਹ ਉਹਨਾਂ ਦੀ ਸੋਚ ਸੀਗੀ, ਪਰ ਸਾਡੇ ਮਨ ਤੇ ਬੋਝ ਸੀ। ਅਸੀਂ ਕੋਸ਼ਿਸ਼ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ, ਪਰ ਅਖੀਰ ਨੂੰ ਸਾਡੀ ਗੱਲ ਨਾ ਬਣੀ। ਆਹ ਜੋ ਚੌਵੀ ਦੀ ਇਲੈਕਸ਼ਨ ਦੇ ਵਿੱਚ ਸਾਡੇ ਨਾਲ ਹੋਇਆ, ਉਹਨੇ ਤਾਂ ਬਿਲਕੁਲ ਹੀ ਸਾਡਾ ਕੰਧ ਤੇ ਲਿਖਤਾ ਵੀ ਤੁਸੀਂ ਕਦੇ ਅੱਗੇ ਆ ਹੀ ਨਹੀਂ ਸਕਦੇ। ਲੋਕ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤੁਹਾਡੇ ਨਾਲ ਨਾਰਾਜ਼ ਹੈ। ਫਿਰ ਅਸੀਂ ਮਨ ਬਣਾਇਆ ਵੀ ਆਪਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਚਾਹੀਦਾ।
ਤੇ ਪ੍ਰਧਾਨ ਸਾਹਿਬ ਨੂੰ ਵੀ ਅਸੀਂ ਕਹੀ ਸੀ ਗੱਲ, ਉਹ ਖਰਚ ਕੇ ਕਹਿਣ ਲੱਗੇ ਵੀ ਨਹੀਂ, ਫਿਰ ਅਸੀਂ ਮਨ ਬਣਾਇਆ ਵੀ ਜਾਏ। ਸੋ ਉਹਨੂੰ ਮੁੱਦੇ ਨੂੰ ਰੱਖ ਕੇ ਕਿ ਜੋ ਵੀ ਇਹ ਕਿਰਿਆ ਕਰਮ ਹੋਇਆ ਇਹ ਸਾਡੀ ਬਿਨਾਂ ਉਹ ਤੋਂ ਹੋਇਆ, ਅਸੀਂ ਅਖਬਾਰਾਂ ਦੇ ਵਿੱਚ ਪੜ੍ਹਿਆ, ਪਰ ਜਦੋਂ ਅਖਬਾਰਾਂ ਦੇ ਵਿੱਚ ਆ ਗਿਆ ਸੀ ਸਾਡੀ ਡਿਊਟੀ ਬਣਦੀ ਸੀ ਅਸੀਂ ਬੋਲਦੇ, ਉਹਦੇ ਖਿਲਾਫ ਗੱਲ ਕਰਦੇ, ਪਰ ਅਸੀਂ ਉਦੋਂ ਚੁੱਪ ਰਹੇ। ਉਹ ਚੁੱਪ ਰਹਿਣ ਦੀ ਅਸੀਂ ਮਾਫੀ ਗੁਰੂ ਮਹਾਰਾਜ ਕੋਲ ਸੱਚੇ ਪਾਤਸ਼ਾਹ ਅੱਗੇ ਜਾ ਕੇ ਨਤਮਸਤਕ ਹੋ ਕੇ ਬਹੁਤ ਧੀਮੇ ਹੋ ਕੇ ਮਾਫੀ ਮੰਗੀ। ਜੋ ਸਜ਼ਾ ਲਾਉਣਗੇ ਉਹ ਸਾਨੂੰ ਕਹਿੰਦੇ ਨੇ ਕਿ ਤੁਸੀਂ ਇਲੈਕਸ਼ਨ ਨਹੀਂ ਲੜਨੀ, ਅਸੀਂ ਉਹ ਵੀ ਛੱਡ ਦਾਂਗੇ। ਉਹ ਕਹਿਣ ਤੁਸੀਂ ਘਰੋਂ ਬਾਹਰ ਨਹੀਂ ਨਿਕਲਣਾ, ਅਸੀਂ ਉਹ ਵੀ ਛੱਡ ਦਾਂਗੇ। ਉਹ ਕਹਿਣਗੇ ਜੋ ਜੋ ਸਾਨੂੰ ਹੁਕਮਨਾਮਾ ਜਾਰੀ ਕਰ ਦੇਣਗੇ ਅਸੀਂ ਉਹਨੂੰ ਮੰਨਾਂਗੇ, ਸਿਰ ਮੱਥੇ ਤੇ ਮੰਨਾਂਗੇ।
ਕੱਲ੍ਹ ਦੀ ਜਿਹੜੀ ਮੀਟਿੰਗ ਉਸ ਤੋਂ ਬਾਅਦ ਫੈਸਲਾ ਲਿਆ ਜਾਊਗਾ।
ਲੋ ਫੈਸਲਾ ਤਾਂ ਹੋਇਆ ਵੀ ਹੈਗਾ, ਅਸੀਂ ਜਾ ਹੀ ਰਹੇ ਹਾਂ ਕੱਲ੍ਹ ਨੂੰ ਅਕਾਲ ਤਖਤ ਸਾਹਿਬ ਤੇ, ਬਾਕੀ ਜੋ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਰੂਗਾ ਉਹਨੂੰ ਸਿਰ ਮੱਥੇ ਮੰਨਾਂਗੇ।
ਜ਼ਿਆਦਾ ਧੜਾ ਤਾਂ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਲੱਗ ਰਿਹਾ ਕਿਤੇ ਨਾ ਕਿਤੇ।
ਦੇਖੋ, ਸਾਹ ਸੁਖਬੀਰ ਸਿੰਘ ਬਾਦਲ ਆਲਮੋਸਟ ਦੇਖੀਏ ਪੰਜਾਹ ਸੱਠ ਸਾਲ ਹੋ ਗਏ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਵੱਡੇ ਬਾਦਲ ਸਾਹਿਬ ਵੀ ਮੁੱਖ ਮੰਤਰੀ ਵੀ ਰਹੇ, ਪ੍ਰਧਾਨ ਵੀ ਰਹੇ, ਉਹ ਤੋਂ ਬਾਅਦ ਸਾਹ ਸੁਖਬੀਰ ਸਿੰਘ ਬਾਦਲ ਬਣਿਆ ਨੂੰ ਕਾਫੀ ਚਿਰ ਹੋ ਗਿਆ। ਪਰ ਜਦੋਂ ਅੱਠ ਦੇ ਸਾਹ ਸੁਖਬੀਰ ਸਿੰਘ ਬਾਦਲ ਬਣੇ ਨੇ, ਹਰ ਇਲੈਕਸ਼ਨ 'ਚ ਅਸੀਂ ਘਟ ਰਹੇ ਹਾਂ, ਹਰ ਇਲੈਕਸ਼ਨ 'ਚ ਅਸੀਂ ਘਟ ਰਹੇ ਹਾਂ। ਉਹ ਸਾਡਾ ਕਸੂਰ ਹੈ, ਪ੍ਰਧਾਨ ਸਾਹਿਬ ਦਾ ਕਸੂਰ ਹੈ, ਪਾਰਟੀ ਦਾ, ਇਹ ਗੁਰੂ ਮਹਾਰਾਜ ਨੂੰ ਪਤਾ ਹੈ। ਇਹੀ ਤਾਂ ਭੁੱਲ ਬਖਸ਼ਾਉਣ ਚੱਲੇ ਹਾਂ ਅਸੀਂ। ਅਸੀਂ ਅਸੀਂ ਨਹੀਂ ਕਹਿੰਦੇ ਕਿ ਸੁਖਬੀਰ ਸਿੰਘ ਬਾਦਲ ਦਾ ਕਸੂਰ ਹੈ, ਕਿਸੇ ਦਾ ਕਸੂਰ ਹੈ, ਕਿਸੇ ਦਾ ਨਹੀਂ ਹੈ। ਇਹ ਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ ਤੇ ਉੱਥੇ ਆ ਕੇ ਜਾ ਕੇ ਅਰਦਾਸ ਕਰਾਂਗੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਕਿਰਪਾ ਕਰੋ, ਮਿਹਰ ਕਰੋ, ਸਾਨੂੰ ਜੋ ਸਜ਼ਾ ਬਣਦੀ ਹੈ ਸਾਨੂੰ ਸਜ਼ਾ ਲਾਓ ਤਾਂ ਕਿ ਇਹ ਤੋਂ ਅਸੀਂ ਮੁਕਤੀ ਲੈ ਸਕੀਏ।
ਕੀ ਸ਼੍ਰੋਮਣੀ ਅਕਾਲੀ ਦਲ ਇਹ ਗੱਲਾਂ ਅੰਦਰ ਬੰਦ ਕਮਰੇ 'ਚ ਨਹੀਂ ਸੀ ਕਰ ਸਕਦਾ, ਜੋ ਕਿ ਅੱਜ ਲੋਕਾਂ ਦੇ ਘਰ ਘਰ ਗਈਆਂ ਗੱਲਾਂ?
ਬੰਦ ਕਮਰੇ 'ਚ ਵੀ ਕੀਤੀ, ਪ੍ਰਧਾਨ ਸਾਹਿਬ ਨੇ ਸਾਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਬੁਲਾਇਆ, ਸਾਰੇ ਇਕੱਠਿਆਂ ਨੇ ਕਿਹਾ ਵੀ ਪ੍ਰਧਾਨ ਸਾਹਿਬ ਆਪਾਂ ਟੈਂਪਰੇਰੀ ਛੱਡ ਦਿਓ, ਤੁਸੀਂ ਪੰਜ ਬੰਦੇ ਬਣਾ ਦਿਓ, ਤੁਸੀਂ ਇੱਕ ਬੰਦਾ ਬਣਾ ਦਿਓ। ਪਰ ਉਹ ਕਹਿਣ ਲੱਗੇ ਵੀ ਨਹੀਂ, ਜੇ ਮੈਂ ਜਾਊਂਗਾ ਪੱਕਾ ਹੀ ਜਾਊਂਗਾ, ਮੈਂ ਉਹੀ ਨਹੀਂ, ਮੈਂ ਕੀ ਲੈਣਾ। ਫਿਰ ਇਕੱਲੇ ਇਕੱਲੇ ਨਾਲ ਵੀ ਗੱਲ ਕੀਤੀ, ਅਸੀਂ ਇਕੱਲੇ ਇਕੱਲੇ ਨੇ ਵੀ ਗੱਲ ਕੀਤੀ। ਬਲਕਿ ਮੈਨੂੰ ਤਾਂ ਉਹਨਾਂ ਨੇ ਥੋੜ੍ਹਾ ਜਿਹਾ ਇਹ ਵੀ ਕਿਹਾ ਵੀ ਫਿਰ ਜੇ ਮੈਂ ਹਟਦਾ ਫਿਰ ਮੈਂ ਚੰਦੂਮਾਜਰੇ ਨੂੰ ਬਣਾ ਦਿਆਂ। ਮੈਂ ਜੀ ਉਹਨੂੰ ਬਣਾ ਦਿਓ, ਜਿਹਨੂੰ ਮਰਜ਼ੀ ਬਣਾ ਦਿਓ, ਮੈਨੂੰ ਕੋਈ ਦਿੱਕਤ ਨਹੀਂ, ਜੋ ਤੁਹਾਡੀ ਮਰਜ਼ੀ ਹੈ, ਜੋ ਤੁਹਾਡੇ ਦਿਲ ਦੇ ਵਿੱਚ ਹੈ ਉਹਨੂੰ ਬਣਾ ਦਿਓ। ਮੈਨੂੰ ਕੋਈ ਮੈਨੂੰ ਪਤਾ ਸੀ ਕਿ ਮੇਰੇ ਨਾਲ ਟੌਂਕ ਬਿਨਾਂ ਕਹੇ ਗੱਲ ਕਰਦੇ ਨੇ, ਪਰ ਆਪਾਂ ਨੂੰ ਜੋ ਲੋਕ ਚਾਹੁੰਦੇ ਨੇ, ਜਿਹੜੀ ਦੇਖੋ ਲੋਕਾਂ ਦੀ ਰਾਏ ਹੈ, ਇਹ ਪਰਮਾਤਮਾ ਦੀ ਰਾਏ ਹੁੰਦੀ ਹੈ, ਗੁਰੂ ਮਹਾਰਾਜ ਦੀ ਰਾਏ ਹੁੰਦੀ ਹੈ। ਸੋ ਲੋਕਾਂ ਦੀ ਗੱਲ ਮੰਨਣੀ ਚਾਹੀਦੀ ਹੈ। ਲੋਕਾਂ ਨੇ ਆਪਣਾ ਕਿੱਥੋਂ ਕਿੱਥੇ ਪਹੁੰਚਾਤੀ ਆਪਾਂ। ਜਿੰਨੇ ਸਾਹ ਸੁਖਬੀਰ ਸਿੰਘ ਬਾਦਲ ਨੇ ਕੰਮ ਕੀਤੇ ਸੀ, ਰਿਕਾਰਡ ਤੋੜ ਕੰਮ ਕੀਤੇ ਸੀ। ਆਹ ਲੱਗਦਾ ਸੀ ਵੀ ਸਾਡੀ ਸਤਾਈ ਸਾਲ ਸਰਕਾਰ ਚੱਲੂ, ਪਰ ਜੋ ਪਿੱਛੋਂ ਆ ਕੇ ਪੰਦਰਾਂ ਤੋਂ ਬਾਅਦ ਆ ਕੇ ਔਰ ਜੋ ਅਸੀਂ ਕੰਮ ਕੀਤੇ, ਉਹ ਕੰਮ ਸਾਨੂੰ ਬਹੁਤ ਪਿੱਛੇ ਲੈ ਗਏ, ਬਹੁਤ ਪਿੱਛੇ ਲੈ ਗਏ। ਲੋਕ ਉਹ ਇੱਕ ਮਿੰਟ ਵੀ ਸਾਨੂੰ ਸੁਣਨ ਨੂੰ ਤਿਆਰ ਨਹੀਂ।
ਜੇਕਰ ਪ੍ਰਕਾਸ਼ ਸਿੰਘ ਬਾਦਲ ਹੁੰਦੇ ਫਿਰ ਅੱਜ ਇਹ ਦਿਨ ਦੇਖਣੇ ਪੈਣੇ ਸੀ ਅਕਾਲੀ ਦਲ ਨੂੰ ਜਾਂ ਨਹੀਂ?
ਦੇਖੋ, ਸਤਾਰਾਂ ਦੇ ਵਿੱਚ ਤਾਂ ਗੱਲ ਇਹੀ ਹੋਈ ਸੀ, ਤੁਹਾਨੂੰ ਯਾਦ ਹੋਣਾ ਸਾਹ ਸੁਖਦੇਵ ਸਿੰਘ ਢੀਂਡਸਾ ਸਾਹਿਬ ਨੇ ਇਹੀ ਗੱਲ ਕਹੀ ਸੀ ਕਿ ਸੁਖਬੀਰ ਤੂੰ ਛੱਡ ਦੇ, ਆਪਾਂ ਵੱਡੇ ਬਾਦਲ ਸਾਹਿਬ ਨੂੰ ਪ੍ਰਧਾਨ ਬਣਾ ਦਿੰਦੇ ਹਾਂ। ਔਰ ਮੈਨੂੰ ਲੱਗਦਾ ਨਹੀਂ ਕੋਈ ਫਰਕ ਸੀਗਾ। ਜੇ ਵੱਡੇ ਬਾਦਲ ਸਾਹਿਬ ਨੂੰ ਬਣਾਉਂਦੇ ਨੇ, ਉਹ ਸ਼ਾਇਦ ਪਾਰਟੀ ਨੂੰ ਵੀ ਵਧੀਆ ਤਰੀਕੇ ਨਾਲ ਚਲਾ ਲੈਂਦੇ, ਹੋਰ ਇੱਥੇ ਤੱਕ ਨੌਬਤ ਵੀ ਨਾ ਆਉਂਦੀ। ਪਰ ਉਹ ਕਹਿਣ ਲੱਗੇ ਵੀ ਨਹੀਂ ਤੇ ਨਹੀਂ ਤਾਂ ਨਹੀਂ ਨੇ ਸਾਨੂੰ ਅੱਜ ਇੱਥੇ ਲਿਆ ਕੇ ਵਰਤਾ। ਮੁੜ ਕੇ ਅਸੀਂ ਸਰਕਾਰ ਕੰਨੀ ਮੂੰਹ ਵੀ ਨਹੀਂ ਕਰ ਸਕੇ। ਲੋਕਾਂ ਲੋਕ ਸਾਡੇ ਨਾਲ ਟੁੱਟਦੇ ਗਏ ਨੇ। ਲੋਕ ਕੌਣ ਟੁੱਟੇ ਨੇ? ਜਿਹੜੇ ਬਹੁਤ ਵੋਟਰ ਨੇ ਔਰ ਗੁਰੂ ਮਹਾਰਾਜ ਦੇ ਚਰਨਾਂ, ਸੱਚੇ ਪਾਤਸ਼ਾਹ ਦੇ ਚਰਨਾਂ ਉਹ ਆਸ ਲੈ ਕੇ ਚੱਲਣ, ਜਿਹੜੇ ਕਹਿੰਦੇ ਸੀ ਪੰਥ ਤੋਂ ਬਿਨਾਂ ਵੋਟ ਹੀ ਨਹੀਂ ਪਾਉਣੀ, ਉਹ ਲੋਕ ਸਾਡੇ ਨਾਲ ਟੁੱਟ ਗਏ। ਸਾਡੀਆਂ ਦੋ ਵੋਟਾਂ ਪੱਕੀਆਂ ਸੀ, ਕਿਸਾਨੀ ਦੀ ਵੋਟ ਤੇ ਪੰਥਕ ਵੋਟ, ਦੋਵੇਂ ਵੋਟਾਂ ਸਾਡੇ ਟੁੱਟ ਗਈਆਂ। ਸੋ ਜਦੋਂ ਤੁਹਾਡੀ ਘਰ ਹੀ ਟੁੱਟ ਜੇ ਤੁਹਾਡਾ, ਫਿਰ ਤੁਸੀਂ ਅੱਗੇ ਕਿਵੇਂ ਵਧੋਗੇ?
ਬਿਲਕੁਲ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਤਲਬ ਕਰ ਸਕਦੇ ਨੇ, ਫਿਰ ਅਕਾਲੀ ਦਲ ਇੱਕ ਮੰਚ ਤੇ ਆ ਸਕਦਾ।
ਦੇਖੋ, ਅਕਾਲ ਤਖਤ ਜਥੇਦਾਰ ਸਾਹਿਬ ਤਾਂ ਬਹੁਤ ਸੁਪਰੀਮ ਨੇ, ਉਹਦਾ ਜੋ ਵੀ ਹੁਕਮ ਕਰ ਦੇਣਗੇ ਉਹ ਸਾਰਿਆਂ ਨੂੰ ਮੰਨਣਾ ਪਊਗਾ। ਬੜੇ ਬੜੇ ਜਿਹੜੇ ਫੰਨੇ ਖਾਂ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਅਸੀਂ ਮੰਨਦੇ ਨਹੀਂ ਅਕਾਲ ਤਖਤ ਨੂੰ, ਉਹਨਾਂ ਨੂੰ ਵੀ ਆ ਕੇ ਉੱਥੇ ਮੱਥਾ ਟੇਕਣਾ ਪਿਆ, ਉੱਥੇ ਵੀ ਨਤਮਸਤਕ ਹੋਣਾ ਪਿਆ। ਸੋ ਉੱਥੋਂ ਕੋਈ ਉਹ ਨਹੀਂ ਸਕਦਾ, ਖਾਸ ਕਰਕੇ ਗੁਰਸਿੱਖ ਬੰਦਾ ਜਿਹੜਾ ਗੁਰੂ ਨੂੰ ਮੰਨਦਾ ਹੈ, ਗੁਰੂ ਦੇ ਚਰਨਾਂ 'ਚ ਜਾਂਦਾ ਹੈ, ਉਹ ਉਤੋਂ ਬਾਗੀ ਹੋ ਨਹੀਂ ਸਕਦਾ।
ਰੱਖੜਾ ਸਾਹਿਬ ਦਾ ਤਾਂ ਪਿਆਰ ਕਹਿੰਦੇ ਬਹੁਤ ਜ਼ਿਆਦਾ ਸੀ ਬਾਦਲ ਪਰਿਵਾਰ ਦੇ ਨਾਲ, ਵੱਖਰਾ ਵੱਖ ਕਿਉਂ ਹੋਣਾ ਪੈ ਗਿਆ?
ਦੇਖੋ, ਪਿਆਰ ਤਾਂ ਸਾਡਾ ਅੱਜ ਵੀ ਹੈ, ਸਾਡੀ ਕੋਈ ਅੱਜ ਕੋਈ ਦੁਸ਼ਮਣੀ ਨਹੀਂ ਹੈ, ਨਾ ਹੀ ਸਾਡੀ ਕਦੇ ਆਪਸ ਵਿੱਚ ਡਿਫਰੈਂਸਿਸ ਹੋਏ ਨੇ। ਪਰ ਇੱਕ ਆ ਪ੍ਰਿੰਸੀਪਲ ਦੀ ਗੱਲ ਸੀ ਤੇ ਅਸੀਂ ਕਹਿੰਦੇ ਸੀ ਵੀ ਆਪਾਂ ਅਕਾਲ ਤਖਤ ਸਾਹਿਬ ਤੇ ਜਾਈਏ, ਉਹ ਕਹਿੰਦੇ ਸੀ ਆਪਾਂ ਜਾ ਆਏ ਹਾਂ, ਜੋ ਜਿਵੇਂ ਕਰਨਾ ਮੰਨਦਾ। ਤੁਸੀਂ ਬਾਅਦ 'ਚ ਵੀ ਦੇਖਿਆ, ਉਹਨਾਂ ਨੇ ਚੀਮਾ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਅਸੀਂ ਬਾਦਲ ਪਿੰਡ ਵੀ ਮਾਫੀ ਮੰਗ ਲਈ, ਅਸੀਂ ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ 'ਚ ਵੀ ਆਪਾਂ ਜਾ ਕੇ ਮਾਫੀ ਮੰਗ ਲਈ। ਸੋ ਅਸੀਂ ਚਾਹੁੰਦੇ ਹਾਂ ਵੀ ਵਿਧਾਨ ਦੇ ਮੁਤਾਬਕ ਹੋ ਜਾਵੇ, ਇੰਨੇ ਫਰਕ ਹੈ। ਲੋਕ ਵੀ ਇਹੀ ਚਾਹੁੰਦੇ ਨੇ। ਜੇ ਲੋਕਾਂ ਨੇ ਸਾਡੀ ਮਾਫੀ ਮੰਗ ਲਈ ਹੁੰਦੀ ਫਿਰ ਤਾਂ ਇਸ ਹਾਲਾਤ 'ਚ ਅਸੀਂ ਹੁੰਦੇ ਹੀ ਨਾ। ਇਹਦਾ ਮਤਲਬ ਲੋਕਾਂ ਨੇ ਸਾਨੂੰ ਐਕਸੈਪਟ ਨਹੀਂ ਕੀਤਾ। ਸੋ ਸਾਨੂੰ ਤਾਂ ਉਹ ਕੰਮ ਕਰਨਾ ਚਾਹੀਦਾ ਜੋ ਗੁਰੂ ਮਹਾਰਾਜ ਕਿਰਪਾ ਕਰਦੇ ਨੇ ਤੇ ਲੋਕ ਚਾਹੁੰਦੇ ਨੇ।
ਬਿਲਕੁਲ, ਲਾਸਟ ਸਵਾਲ ਆ ਰੱਖੜਾ ਸਾਹਿਬ, ਬਾਦਲ ਸਾਹਿਬ ਨਾਲ ਤੁਹਾਡੀ ਫਿਰ ਉਸ ਤੋਂ ਬਾਅਦ ਕੋਈ ਫੋਨ ਤੇ ਕੋਈ ਗੱਲਬਾਤ ਹੋਈ ਹੈ ਜਦੋਂ ਉਹਨਾਂ ਦੇ ਵਿਰੁੱਧ ਮੀਟਿੰਗ ਹੋਈ ਹੈ ਰੱਖੜਾ ਸਾਹਿਬ ਦੀ ਕੋਈ?
ਦੇਖੋ, ਸਾਡੀ ਕੋਈ ਗੱਲਬਾਤ ਬੰਦ ਹੀ ਨਹੀਂ ਹੋਈ ਜੀ, ਸਾਡੀ ਗੱਲਬਾਤ ਕਦੇ ਬੰਦ ਹੀ ਨਹੀਂ ਹੋਈ ਹੈ। ਸਾਡੇ ਕੋਲ ਕੋਈ ਦੁਸ਼ਮਣੀ ਹੈ ਜਾਂ ਕੁਝ ਹੋਰ ਹੈ ਜਾਂ ਸਾਡੇ ਸਾਥ ਡਿਫਰੈਂਸ ਹੈ, ਅਸੀਂ ਲੜ ਕੇ ਆਏ ਹਾਂ, ਕੋਈ ਲੜ ਕੇ ਨਹੀਂ ਆਏ ਅਸੀਂ, ਮਨੋ ਮਨੀ ਗੱਲ ਹੈ, ਇੰਨੀ ਗੱਲ ਹੀ ਆ, ਤਾਂ ਕੁਛ ਨਹੀਂ।
ਹਾਂ ਬਿਲਕੁਲ, ਸੁਖਬੀਰ ਸਿੰਘ ਬਾਦਲ ਦੇ ਨਾਲ ਕਹਿੰਦੇ ਪਹਿਲਾਂ ਵੀ ਪਿਆਰ ਉਨਾ ਹੀ ਸੀ, ਅੱਜ ਵੀ ਪਿਆਰ ਸੁਖਬੀਰ ਸਿੰਘ ਬਾਦਲ ਦੇ ਨਾਲ ਉਨਾ ਹੀ ਆ, ਪਰ ਗੱਲ ਇੰਨੀ ਆ ਮਾਫੀ ਦੀ ਆ, ਜਿਹੜੀ ਵੋਟ ਪੰਥ ਦੀ ਟੁੱਟੀ ਆ ਉਹ ਕਿਉਂ ਟੁੱਟੀ ਆ? ਅੱਜ ਵਿਸ਼ਾ ਚਿੰਤਾ ਦਾ ਵਿਸ਼ਾ, ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਾਂਗੇ, ਜੋ ਸਜ਼ਾ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਜਾਵੇਗੀ ਜਥੇਦਾਰ ਵੱਲੋਂ, ਉਹ ਭੁਗਤਣ ਲਈ ਤਿਆਰ ਹੋਵਾਂਗੇ। ਜੇਕਰ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਹ ਵੀ ਕਹਿੰਦੇ ਨੇ ਕਿ ਇਲੈਕਸ਼ਨਾਂ ਨਹੀਂ ਲੜਨੇ ਤੁਸੀਂ, ਅਸੀਂ ਨਹੀਂ ਲੜਾਂਗੇ, ਹਰ ਗੱਲ ਸਿਰ ਮੱਥੇ ਜਿਹੜੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਮੰਨੀ ਜਾਵੇਗੀ। ਨਾਭਾ ਤੋਂ ਹਰਮੀਤ ਸਿੰਘ ਮਾਨ।